ਉਹ ਜਦੋਂ ਯਾਦ ਆਵੇਂ, ਜਦੋਂ ਯਾਦ ਆਵੇਂ ਮੈਨੂੰ ਤੂੰ ਨੀ ਚੁਰਾਸੀਏ, ਕਾਲਜੇ 'ਚ ਪੈਂਦੀ ਮੇਰੇ ਤੂੰ ਨੀ ਚੁਰਾਸੀਏ। ਜਦੋਂ ਯਾਦ ਆਵੇਂ ਮੈਨੂੰ ਤੂੰ ਨੀ ਚੁਰਾਸੀਏ, ਕਾਲਜੇ 'ਚ ਪੈਂਦੀ ਮੇਰੇ ਤੂੰ ਨੀ ਚੁਰਾਸੀਏ। ਨੀ ਤੂੰ ਸਾਡੇ ਸਿਰੋਂ ਲਾਹੀ, ਨੀ ਤੂੰ ਸਾਡੇ ਸਿਰੋਂ ਲਾਹੀ ਸਾਡੀ ਪੱਗ ਨੀ ਚੁਰਾਸੀਏ, ਸਾਡੀ ਪੱਗ ਨੀ ਚੁਰਾਸੀਏ, ਪੱਗ ਨੀ ਚੁਰਾਸੀਏ। ਤੈਨੂੰ ਕਿਵੇਂ ਭੁੱਲ ਜਾਵਾਂ, ਤੈਨੂੰ ਕਿਵੇਂ ਭੁੱਲ ਜਾਵਾਂ, ਮੈਨੂੰ ਦੱਸ ਨੀ ਚੁਰਾਸੀਏ। ਤੈਨੂੰ ਕਿਵੇਂ ਭੁੱਲ ਜਾਵਾਂ, ਮੈਨੂੰ ਦੱਸ ਨੀ ਚੁਰਾਸੀਏ। ਚੁੱਭਦੇ ਕਿਉਂ ਸੀ, ਚੁੱਭਦੇ ਕਿਉਂ ਸੀ ਤੈਨੂੰ ਦੱਸ ਸਾਡੇ ਸੰਤ ਨੀ? ਕਿਹੜੀ ਗੱਲੋਂ ਢਾਇਆ, ਕਿਹੜੀ ਗੱਲੋਂ ਢਾਇਆ ਤੂੰ ਅਕਾਲ ਦਾ ਤਖਤ ਨੀ? ਕਿਹੜੀ ਗੱਲੋਂ ਢਾਇਆ ਦੱਸ ਅਕਾਲ ਦਾ ਤਖਤ ਨੀ? ਸਾਡੇ ਸੀਨਿਆਂ ਚ ਲਾਈ, ਸਾਡੇ ਸੀਨਿਆਂ ਚ ਲਾਈ, ਸਾਡੇ ਸੀਨਿਆਂ ਚ ਲਾਈ ਕਾਹਤੋਂ ਅੱਗ ਨੀ ਚੁਰਾਸੀਏ, ਕਾਹਤੋਂ ਅੱਗ ਨੀ ਚੁਰਾਸੀਏ। ਤੈਨੂੰ ਕਿਵੇਂ ਭੁੱਲ ਜਾਵਾਂ, ਮੈਨੂੰ ਦੱਸ ਨੀ ਚੁਰਾਸੀਏ। ਤੈਨੂੰ ਕਿਵੇਂ ਭੁੱਲ ਜਾਵਾਂ, ਮੈਨੂੰ ਦੱਸ ਨੀ ਚੁਰਾਸੀਏ, ਮੈਨੂੰ ਦੱਸ ਨੀ ਚੁਰਾਸੀਏ, ਤੈਨੂੰ ਕਿਵੇਂ ਭੁੱਲ ਜਾਵਾਂ। ਗੱਲ ਇੱਥੇ ਹੀ ਨਾ ਮੁੱਕੀ, ਗੱਲ ਇੱਥੇ ਹੀ ਨਾ ਮੁੱਕੀ, ਲੈ ਗਈ ਦਿੱਲੀ ਤੱਕ ਵੈਰ ਨੀ। ਗੱਲ ਇੱਥੇ ਹੀ ਨਾ ਮੁੱਕੀ, ਲੈ ਗਈ ਦਿੱਲੀ ਤੱਕ ਵੈਰ ਨੀ। ਸਾਡੇ ਪਰਿਵਾਰ ਸਾਡੇ ਪਾ ਕੇ ਗਲਾਂ ਵਿੱਚ ਟੈਰ ਨੀ, ਸਾਡੇ ਪਰਿਵਾਰ ਸਾਡੇ ਪਾ ਕੇ ਗਲਾਂ ਵਿੱਚ ਟੈਰ ਨੀ। ਕਿਵੇਂ ਭੁੱਲ ਜਾਵਾਂ, ਕਿਵੇਂ ਭੁੱਲ ਜਾਵਾਂ, ਜਿਹੜੀ ਰੋਲੀ ਸਾਡੀ ਪੱਤ ਨੀ। ਤੈਨੂੰ ਕਿਵੇਂ ਭੁੱਲ ਜਾਵਾਂ, ਤੈਨੂੰ ਕਿਵੇਂ ਭੁੱਲ ਜਾਵਾਂ, ਮੈਨੂੰ ਦੱਸ ਨੀ ਚੁਰਾਸੀਏ। ਤੈਨੂੰ ਕਿਵੇਂ ਭੁੱਲ ਜਾਵਾਂ, ਮੈਨੂੰ ਦੱਸ ਨੀ ਚੁਰਾਸੀਏ।